ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲੀਆਂ ਘਟਾਂ ਚੜ੍ਹੀਆਂ, ਸਾਰੇ ਹਨੇਰਾ ਪਸਰ ਗਿਆ। ਕਿਣਮਿਣ ਬੂੰਦਾਂ ਬਾਂਦੀ ਹੋ ਰਹੀ ਸੀ, ਜਿਸ ਨਾਲ ਸਾਰੇ ਚਿੱਕੜ ਚਿੱਕੜ ਹੋ ਗਿਆ। ਬਿਰਧ ਅਵਸਥਾ ਬਾਬਾ ਅਮਰਦਾਸ ਜੀ ਆਪਣੇ ਨੇਮ ਅਨੁਸਾਰ ਬਿਆਸਾਂ ਤੋਂ ਜਲ ਦੀ ਗਾਗਰ ਭਰ ਕੇ ਟੁਰ ਪਏ। ਲੋਕ ਪਾਲੇ ਤੋਂ ਬਚਣ ਲਈ ਅੱਗ ਬਾਲ ਕੇ ਸੇਕਦੇ ਹਨ, ਰਜਾਈਆਂ ਤਲਾਈਆਂ ਵਿੱਚ ਨਿੱਘੇ ਹੋਏ ਬੈਠੇ ਹਨ। ਬਾਰਿਸ਼ ਤੇ ਹਵਾ ਦੇ ਕਾਰਨ ਅੱਤ ਦੀ ਸਰਦੀ ਹੈ, ਹੱਥ ਪੈਰ ਸੁੰਨ ਹੁੰਦੇ ਹਨ। ਐਸੇ ਸਮੇਂ ਵਿੱਚ ਮੋਢੇ ਤੇ ਗਾਗਰ ਪਾਣੀ ਦੀ ਚੁੱਕੀ ਰੱਬ ਦਾ ਆਸ਼ਿਕ ਹਨੇਰੇ ਵਿੱਚ ਤੁਰਿਆ ਆ ਰਿਹਾ ਹੈ। ਚਿੱਕੜ ਦੇ ਕਾਰਨ ਜਮਾ ਜਮਾ ਕੇ ਪੈਰ ਧਰਦਾ ਹੈ, ਤਿਲਕ ਨਾ ਜਾਏ, ਡਿੱਗ ਪਿਆ ਤੇ ਸੇਵਾ ਤੋਂ ਵਾਂਝਿਆ ਰਹਿ ਜਾਵਾਂਗਾ। ਪਿੰਡ ਖਡੂਰ ਦੇ ਨੇੜੇ ਪੁੱਜ ਗਿਆ। ਬਾਰਿਸ਼ ਤੇਜ਼ ਹੋ ਗਈ। ਰਸਤੇ ਵਿੱਚ ਜੁਲਾਹੇ ਦੀ ਖੱਡੀ ਦੇ ਕਿੱਲੇ ਨਾਲ ਪੈਰ ਅੜਿਆ, ਡਿੱਗ ਪਏ ਖੱਡੀ ਵਿੱਚ, ਪਰ ਗਾਗਰ ਸੰਭਾਲ ਲਈ, ਪਾਣੀ ਨਹੀਂ ਡੁੱਲਣ ਦਿੱਤਾ। ਖੜਾਕਾ ਸੁਣ ਕੇ ਜੁਲਾਹੇ ਅੰਦਰੋਂ ਆਵਾਜ਼ ਦਿੱਤੀ, ਕੌਣ ਹੈ? ਉੱਤਰ ਮਿਲਿਆ, ਮੈਂ ਸਤਿਗੁਰਾਂ ਦਾ ਦਾਸ ਅਮਰਦਾਸ ਜਲ ਲੈ ਕੇ ਆਇਆ ਹਾਂ। ਜੁਲਾਹੀ ਕੋਲੋਂ ਕਹਿਣ ਲੱਗੀ, ਹੋਣਾ ਏ ਇਸ ਵੇਲੇ ਅਮਰੂ ਨਿਥਾਵਾਂ, ਜਿਸ ਨੂੰ ਨਾ ਦਿਨੇ ਆਰਾਮ ਹੈ ਨਾ ਰਾਤੀ, ਕੁੜਮਾਂ ਦੇ ਬੂਹੇ ਤੇ ਬੈਠਾ ਪਾਣੀ ਢੋਂਦਾ ਤੇ ਪੇਟ ਭਰਦਾ ਹੈ, ਹੋਰ ਇਸ ਵੇਲੇ ਕਿਸ ਆਉਣਾ ਹੈ? ਇਤਨਾ ਨੂੰ ਅਮਰਦਾਸ ਜੀ ਉੱਠ ਬੈਠੇ, ਖੱਡੀ ਦੇ ਟੋਏ ਵਿੱਚੋਂ ਬਾਹਰ ਨਿਕਲੇ। ਜੁਲਾਹੀ ਦੀ ਗੱਲਬਾਤ ਕੰਨਾਂ ਵਿੱਚ ਪਈ, ਸੁਣ ਕੇ ਕਹਿਣ ਲੱਗੇ, ਕਮਲੀਏ ਜੁਲਾਹੀਏ, ਹੁਣ ਤੇ ਮੈਂ ਥਾਂ ਵਾਲਾ ਹਾਂ, ਜਿਸ ਨੂੰ ਦੀਨ ਦੁਨੀਆ ਦੇ ਮਾਲਕ ਨੇ ਆਪਣੀ ਚਰਣੀ ਲਾ ਲਿਆ ਹੈ ਹੋਵੇ, ਜਿਸ ਨੂੰ ਲੋਕ ਪਰਲੋਕ ਦਾ ਸਹਾਰਾ ਮਿਲ ਗਿਆ ਹੋਵੇ, ਉਹ ਨਿਥਾਵਾਂ ਕਿਸ ਤਰ੍ਹਾਂ ਹੋ ਸਕਦਾ ਹੈ? ਗਾਗਰ ਚੁੱਕ ਕੇ ਚਲੇ ਗਏ। ਜਾ ਕੇ ਗੁਰੂ ਮਹਾਰਾਜ ਨੂੰ ਇਸ਼ਨਾਨ ਕਰਵਾਇਆ। ਦਿਨ ਚੜ੍ਹੇ ਦਰਬਾਰ ਵਿੱਚ ਮਹਾਰਾਜ ਨੇ ਅਮਰਦਾਸ ਜੀ ਨੂੰ ਰਸਤੇ ਦਾ ਸਾਰਾ ਹਾਲ ਡਿੱਗਣ ਦਾ ਪੁੱਛਿਆ। ਹੱਥ ਜੋੜ ਕੇ ਕਿਹਾ, ਮਹਾਰਾਜ ਆਪ ਅੰਤਰਜਾਮੀ ਸਭ ਜਾਣਦੇ ਹੋ। ਉਧਰੋਂ ਜੁਲਾਹਾ ਜੁਲਾਹੀ ਨੂੰ ਲੈ ਕੇ ਆ ਗਿਆ, ਜੋ ਕਮਲੀ ਹੋਈ ਹੋਈ ਕੱਪੜੇ ਪਾੜਦੀ ਗਾਲਾਂ ਕੱਢਦੀ ਸੀ। ਜਦੋਂ ਲਿਆ ਕੇ ਮਹਾਰਾਜ ਦੇ ਚਰਨਾਂ ਤੇ ਮੱਥਾ ਟਿਕਾਇਆ, ਦਰਸ਼ਨ ਕਰਵਾਏ ਗੁਰੂ ਅੰਗਦ ਸਾਹਿਬ ਜੀ ਦੇ, ਤਾਂ ਝੱਟ ਰਾਜੀ ਹੋ ਗਈ, ਹੋਸ਼ ਹਵਾਸ ਕਾਇਮ ਹੋ ਗਏ। ਹੱਥ ਜੋੜ ਕੇ ਆਪਣੀ ਭੁੱਲ ਦੀ ਖਿਮਾ ਮੰਗੀ। ਮਹਾਰਾਜ ਕਹਿਣ ਲੱਗੇ, ਸੱਚ ਦੱਸੋ ਰਾਤੀ ਕਿਸ ਤਰ੍ਹਾਂ ਗੱਲਬਾਤ ਹੋਈ ਹੈ? ਝੂਠ ਬੋਲਿਆ ਤਾਂ ਦੁੱਖ ਪਾਓਗੇ। ਜੁਲਾਹੇ ਜੁਲਾਹੀ ਨੇ ਸਾਰੀ ਘਟਨਾ ਜਿਵੇਂ ਹੋਈ ਸੱਚ ਸੱਚ ਦੱਸ ਦਿੱਤੀ। ਸਤਿਗੁਰਾਂ ਕਿਹਾ, ਤੁਸਾਂ ਅਮਰਦਾਸ ਨਿਥਾਵਾਂ ਕਹਿ ਕੇ ਉਸ ਦਾ ਤਿਰਸਕਾਰ ਕੀਤਾ ਹੈ।
ਅਮਰਦਾਸ ਨਿਥਾਵਿਆਂ ਦੀ ਥਾਂ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ ਹੈ, ਨਿਧਰਿਆਂ ਦੀ ਧਿਰ ਹੈ, ਨਿਪੱਤਿਆਂ ਦੀ ਪੱਤ ਹੈ, ਨਿਤਾਣਿਆਂ ਦਾ ਤਾਣ ਹੈ, ਨਿਮਾਣਿਆਂ ਦਾ ਮਾਣ ਹੈ, ਨਿਗਤਿਆਂ ਦੀ ਗਤ ਹੈ। ਗਈ ਬਹੋੜ ਬੰਦੀ ਛੋੜ, ਭਾਵ ਗਈ ਹੋਈ ਨੂੰ ਫੇਰ ਮੋੜ ਲੈਣ ਵਾਲਾ, ਬੱਧੇ ਹੋਏ ਨਰਾਂ ਨੂੰ ਛੁਡਾ ਲੈਣ ਵਾਲਾ, ਘੜਨੇ ਤੇ ਭੰਨਣੇ ਦੀ ਜਿਸ ਵਿੱਚ ਸ਼ਕਤੀ ਹੈ, ਸਭ ਪੀਰਾਂ ਦੇ ਪੀਰ, ਸਰਬ ਕਲਾ ਸਮਰੱਥ ਅਮਰਦਾਸ ਜੀ ਹਨ। ਇਸ ਤਰ੍ਹਾਂ ਗੁਰੂ ਅੰਗਦ ਸਾਹਿਬ ਨੇ ਬਖਸ਼ਿਸ਼ਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ, ਆਖਿਆ ਤੁਸੀਂ ਧੰਨ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।